ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਬਠਿੰਡੇ ਖੜਾ ਜੀ ਪਾਵਰ ਹਾਊਸ ਰੋਡ ਤੇ। ਇਹ ਪਾਵਰ ਹਾਊਸ ਰੋਡ ਆ ਗਈ ਤੇ ਇੱਥੇ ਇੱਕ ਨਵਾਂ ਹਸਪੀਟਲ ਖੁੱਲ੍ਹਿਆ, Shri Bala ji cancer multi speciality hospital ਜੀ। ਤੁਹਾਨੂੰ ਪਤਾ ਮਾਲਵੇ ਦੇ ਵਿੱਚ Cancer ਦੀ ਸਮੱਸਿਆ ਬਹੁਤ ਜ਼ਿਆਦਾ ਆ ਤੇ ਕਈ ਵਾਰੀ ਸਰਜਰੀ ਦੀ ਲੋੜ ਹੁੰਦੀ ਆ। ਤੁਹਾਨੂੰ ਇੱਕ ਚੰਗੇ ਸਰਜਨ ਦੀ ਦਸ ਬਾਰਾਂ ਜਿਹੜੇ ਪਿਛਲੇ ਦਸ ਸਾਲਾਂ ਤੋਂ ਬਠਿੰਡੇ ਦੇ ਵਿੱਚ ਸੇਵਾਵਾਂ ਦੇ ਰਹੇ ਆ, ਉਹਨਾਂ ਨੇ ਆਪਣਾ ਹੁਣ ਹਸਪੀਟਲ ਪਾਵਰ ਹਾਊਸ ਰੋਡ ਤੇ ਬਣਾਇਆ ਸ਼੍ਰੀ ਬਾਲਾ ਜੀ। ਤੇ ਸਰਜਨ Doctor Ayush Makkar ਹੈਗੇ ਆ ਜੀ, Cancer ਦੇ ਸਪੈਸ਼ਲ ਓਂਕੋ ਦੇ ਸਰਜਨ, ਤੇ ਨਾਲ ਉਹਨਾਂ Doctor ਮਨਜੀਤ ਸਿੰਘ ਜੌੜਾ ਵੀ ਬੈਠਦੇ ਜਿਹੜੇ ਰੇਡੀਓਥੈਰੇਪੀ ਦੇ ਸੀਨੀਅਰ ਮਾਲਵੇ ਦੇ ਮੰਨੇ ਪਰਮੰਨੇ Doctor ਨੇ। ਬਹੁਤ ਸੋਹਣਾ Doctor ਸਾਹਿਬ ਨੇ ਹਸਪੀਟਲ ਬਣਾਇਆ। ਆਪਾਂ ਗੱਲਬਾਤ ਕਰਾਂਗੇ ਕੀ ਕੀ ਸੇਵਾਵਾਂ ਇਸ ਹਸਪੀਟਲ ਦੇ ਵਿੱਚ ਮਿਲ ਰਹੀਆਂ ਨੇ, ਤੇ ਅੱਜ ਆਪਾਂ Doctor ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਤੇ ਆਪਣੇ ਨਾਲ Doctor ਸਾਹਿਬ ਹੈਗੇ, Doctor ਸਾਹਿਬ ਨਾਲ ਆਪਾਂ ਕਰਦੇ ਹਾਂ ਗੱਲ। Doctor ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
Doctor ਸਾਹਿਬ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ, ਤੁਸੀਂ ਨਵਾਂ ਹਸਪੀਟਲ ਬਣਾਇਆ ਜੀ।
ਬਹੁਤ ਬਹੁਤ ਧੰਨਵਾਦ ਵੀਰੇ।
ਜੀ Doctor ਸਾਹਿਬ, ਆਪਣਾ ਸ਼ੁਭ ਨਾਮ ਜੀ?
ਮੈਂ Doctor ਆਯੂਸ਼ ਮੱਕੜ ਹਾਂ ਤੇ ਮੈਂ ਇੱਕ Cancer Surgeon ਹਾਂ।
ਅੱਛਾ, Cancer ਸਰਜਰੀ ਤੋਂ ਇਲਾਵਾ ਹੋਰ ਆਪਾਂ ਕਿਹੜੀਆਂ ਕਿਹੜੀਆਂ ਸੇਵਾਵਾਂ ਇਸ ਹਸਪੀਟਲ ਦੇ ਵਿੱਚ ਦੇ ਰਹੇ ਹਾਂ ਜੀ?
ਸਾਡੇ ਕੋਲ ਕੀਮੋਥੈਰੇਪੀ ਦੀ ਸੁਵਿਧਾ ਵੀ ਹੈਗੀ, ਸਾਡੇ ਕੋਲ ਰੇਡੀਓਥੈਰੇਪੀ ਦੇ Doctor ਵੀ ਆਉਂਦੇ, Doctor ਜੋੜਾ, ਤੇ ਮੇਰੇ ਵਾਈਫ ਡੈਂਟਿਸਟ ਹੈਗੇ ਆ ਤੇ ਡੈਂਟਲ ਦਾ ਹਰ ਤਰ੍ਹਾਂ ਦਾ ਕੰਮ, ਜਿਵੇਂ ਕਿ ਇੰਪਲਾਂਟ ਤੱਕ ਵੀ ਹੋ ਗਏ, ਸਕੇਲਿੰਗ ਹੋ ਗਈ, ਰੂਟ ਕਨਾਲ ਹੋ ਗਿਆ, ਦੰਦਾਂ ਦਾ ਵੀ ਹਰ ਤਰ੍ਹਾਂ ਦਾ ਇਲਾਜ ਆਪਣੇ ਹਸਪਤਾਲ 'ਚ ਆਪਾਂ ਕਰ ਰਹੇ ਹਾਂ।
ਹਾਂਜੀ, ਓਕੇ। ਹੂੰ ਹੂੰ Doctor ਸਾਹਿਬ, ਆਪਾਂ ਦਰਸ਼ਕਾਂ ਨੂੰ ਦੱਸੀਏ, ਇੱਕ ਆਮ ਸਰਜਰੀ ਹੁੰਦੀ ਹੈ ਜਨਰਲ ਸਰਜਰੀ ਤੇ ਇੱਕ ਓਂਕੋ ਸਰਜਰੀ ਹੁੰਦੀ ਹੈ, ਇਹਦਾ ਕੀ ਫਰਕ ਹੁੰਦਾ ਜੀ?
ਜੀ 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 ਦੇਖੋ, ਓਂਕੋ ਸਰਜਰੀ ਜਿਹੜੀ Cancer ਸਰਜਰੀ ਹੈ, ਉਹ ਜਨਰਲ ਸਰਜਰੀ ਤੋਂ ਬਹੁਤ ਜ਼ਿਆਦਾ ਐਕਸਟੈਂਸਿਵ ਹੁੰਦੀ ਹੈ। ਐਕਸਟੈਂਸਿਵ ਦਾ ਮੇਰਾ ਮਤਲਬ ਹੈ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ, ਕਿਉਂਕਿ ਉਹਦੇ 'ਚ ਕੀ ਹੈ ਕਿ ਜਿਵੇਂ ਟਿਊਮਰ ਹੁੰਦਾ ਹੈ, ਅਸੀਂ ਕਹਿੰਦੇ ਵੀ ਟਿਊਮਰ ਨੂੰ ਆਲੇ ਦੁਆਲੇ ਦੀ ਚੀਜ਼ਾਂ ਦੇ ਨਾਲ ਕੱਢਣਾ ਪੈਂਦਾ, ਇਕੱਲਾ ਉਹੀ ਉਹੀ ਜਗ੍ਹਾ ਕੱਢਣ ਕੰਮ ਨਹੀਂ ਚੱਲਦਾ।
ਹੂੰ ਹੂੰ ਹੂੰ
ਨਾਲ ਰੀਜਨਲ ਲਿੰਫ ਨੋਡ ਹੁੰਦੇ ਆ। ਰੀਜਨਲ ਲਿੰਫ ਨੋਡ ਦਾ ਮਤਲਬ ਹੁੰਦਾ ਜਿਹਦੇ ਰਾਹੀਂ ਬਿਮਾਰੀ ਅੱਗੇ ਫੈਲਦੀ ਹੈ, ਉਹ ਲਿੰਫ ਨੋਡ ਦਾ ਡਿਸੈਕਸ਼ਨ ਜਾਂ ਉਹਨੂੰ ਵੀ ਕੱਢਣਾ ਹੁੰਦਾ ਤਾਂ ਕਿ ਪ੍ਰੋਪਰ ਸਟੇਜਿੰਗ ਹੋ ਸਕੇ ਔਰ ਨਾਲ ਕਿਉਰ ਰੇਟ, ਜਿਹਨੂੰ ਆਪਾਂ ਕਹਿੰਦੇ ਵੀ ਠੀਕ ਹੋਣ ਦੀ ਦਰ ਹੈ, ਉਹ ਵੀ ਵਧੀਆ ਹੋ ਸਕੇ।
ਹੂੰ ਜੀ।
ਤਾਂ ਜਿਹੜੀ ਇੱਕ Cancer ਸਰਜਰੀ ਹੈ, ਉਹ ਇੱਕ ਨਾਰਮਲ ਸਰਜਰੀ ਤੋਂ ਵੱਡੀ ਜਾਂ ਐਕਸਟੈਂਸਿਵ ਹੁੰਦੀ ਹੈ।
ਹਾਂਜੀ, ਪੁਰਾਣੇ ਸਮੇਂ ਦੇ ਵਿੱਚ ਜਨਰਲ ਸਰਜਨ ਹੀ ਸਰਜਰੀ ਕਰ ਦਿੰਦੇ ਸੀ ਤੇ ਉਸ ਤੋਂ ਇੱਕ ਧਾਰਨਾ ਬਣੀ ਹੋਈ ਸੀ ਲੋਕਾਂ ਦੇ ਵਿੱਚ ਵੀ Cancer ਨੂੰ ਕੈਂਚੀ ਨਹੀਂ ਲਵਾਉਣੀ ਚਾਹੀਦੀ। ਚਲੋ ਉਸ ਤੋਂ ਬਾਅਦ ਫਿਰ ਪੜ੍ਹ ਲਿਖ ਕੇ ਵੱਡੇ Doctor ਆਏ ਜਿਹੜੇ Cancer ਦੇ ਸਪੈਸ਼ਲ ਸਰਜਨ ਬਣ ਕੇ ਆਏ, ਲੋਕਾਂ ਵਾਸਤੇ ਵਧੀਆ ਹੋਇਆ ਜੀ, ਕਾਫੀ ਲੋਕਾਂ ਦੀ ਜਾਨ ਵੀ ਬਚੀ ਹੈ।
ਜੀ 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 ਜੀ
Doctor ਸਾਹਿਬ, ਜੇ ਗੱਲ ਕਰੀਏ Cancer ਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਸਰਜਰੀਆਂ ਆਪਾਂ ਜਿਹੜੀਆਂ ਇੱਥੇ ਕਰਦੇ ਹਾਂ ਜੀ?
ਦੇਖੋ, ਆਪਾਂ ਆਪਣੇ ਕੋਲ ਇੱਕ ਬ੍ਰੇਨ ਦੇ ਟਿਊਮਰ ਛੱਡ ਕੇ ਆਪਾਂ ਜਬੜੇ ਤੋਂ ਲੈ ਕੇ ਪਾਉ ਤੱਕ ਦੇ ਹਰ ਸਾਰੇ ਤਰ੍ਹਾਂ ਦੇ Cancer ਦੇ ਆਪਰੇਸ਼ਨ, ਜਿਵੇਂ ਕਿ ਜਬੜੇ ਦਾ Cancer ਹੋ ਗਿਆ, ਥਾਇਰਾਇਡ ਦਾ Cancer ਹੋ ਗਿਆ, ਥੁੱਕ ਦੀ ਗ੍ਰੰਥੀ ਇੱਥੇ ਪੈਰੋਟਿਡ ਹੁੰਦਾ ਉਹਦਾ Cancer ਹੋ ਗਿਆ, ਚਮੜੀ ਦੇ Cancer, ਖਾਣੇ ਦੀ ਨਲੀ ਦੇ Cancer.
ਹਾਂਜੀ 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 ਹੂੰ
ਖਾਣੇ ਦੀ ਨਲੀ ਦੇ Cancer ਬਸ ਅਸੀਂ ਦੂਰਬੀਨ ਵਾਲਾ ਆਪਰੇਸ਼ਨ ਵੀ ਕਰਦੇ ਹਾਂ, ਜਿਹਨੂੰ ਅਸੀਂ ਵੈਟਸ ਈਸੋਫੇਜੈਕਟੋਮੀ ਕਰ ਕਹਿੰਦੇ ਹਾਂ, ਹੈ ਨਾ।
ਹੂੰ
ਫਿਰ ਪੇਟ ਦੇ Cancer, ਆਂਤ ਦੇ Cancer, ਪਿੱਤੇ ਦੇ, ਅਗਨਾਸ਼ੇ ਦੇ Cancer, ਕਿਡਨੀ ਦੇ Cancer, ਪਿਸ਼ਾਬ ਦੀ ਥੈਲੀ ਦੇ Cancer, ਲਿੰਗ ਦੇ Cancer, ਬੱਚਾਦਾਨੀ, ਅੰਡਕੋਸ਼, ਇਹਨਾਂ ਦੇ Cancer.
ਠੀਕ ਹੈ। ਹੂੰ
ਤਾਂ ਬੇਸਿਕਲੀ ਆਪਾਂ ਹਰ ਤਰ੍ਹਾਂ ਦੇ Cancer ਦਾ ਆਪਰੇਸ਼ਨ ਜਿਹੜਾ ਹੈ, ਇੱਕ ਇਕੱਲਾ ਆਪਾਂ ਬ੍ਰੇਨ ਟਿਊਮਰਸ ਆਪਰੇਟ ਨਹੀਂ ਕਰਦੇ, ਉਹ ਨਿਊਰੋ ਸਰਜਰੀ ਦਾ ਕੰਮ ਹੁੰਦਾ।
ਜੀ।
ਬਾਕੀ ਆਪਾਂ ਹਰ ਤਰ੍ਹਾਂ ਦੇ Cancer ਆਲਮੋਸਟ ਇੱਥੇ ਆਪਰੇਟ ਕਰਦੇ ਹਾਂ।
Doctor ਸਾਹਿਬ, ਅ, ਲੋਕਾਂ ਦੇ ਵਿੱਚ ਧਾਰਨਾ ਬਣੀ ਹੋਈ ਹੈ ਜੀ Cancer ਦੀ ਸਰਜਰੀ ਤੋਂ ਬਾਅਦ ਕੀਮੋ ਲਵਾਉਣੀ ਹੀ ਪੈਂਦੀ ਹੈ, ਜ਼ਰੂਰੀ ਹੈ ਜਾਂ ਕਈਆਂ ਦੇ ਵਿੱਚ ਨਹੀਂ ਲੋੜ ਹੁੰਦੀ?
ਦੇਖੋ, Cancer ਦਾ ਟ੍ਰੀਟਮੈਂਟ ਵੀਰ ਜੀ ਡਿਪੈਂਡ ਕਰਦਾ ਵੀ ਕਿਹੜੀ ਸਟੇਜ ਦਾ Cancer ਹੈ।
ਜੀ।
ਹਰ Cancer ਆਪਣੇ ਆਪ 'ਚ ਅੱਡ ਹੈਗਾ। ਈਵਨ ਮੈਂ ਕਹੂੰ ਗੱਲ ਵੀ ਦੋ ਪੇਸ਼ੈਂਟ ਹੈਗੇ ਬ੍ਰੈਸਟ Cancer ਦੇ ਹੈਗੇ, ਤਾਂ ਉਹ ਦੋਨੋਂ ਬ੍ਰੈਸਟ Cancer ਵੀ ਇੱਕ ਜਿਹੋ ਜਿਹੇ ਨਹੀਂ ਹੈ, ਉਹ ਵੀ ਦੋਨੋਂ ਅੱਡ ਹੀ ਹੈਗੇ।
ਹੂੰ।
ਤਾਂ Cancer ਦਾ ਜਿਹੜਾ ਸਾਰਾ ਟ੍ਰੀਟਮੈਂਟ ਹੈ, ਉਹ ਉਹਦੀ ਸਟੇਜ ਤੇ ਡਿਪੈਂਡ ਕਰਦਾ ਹੈ।
ਜੀ।
ਕਦੇ ਕਦੇ ਵੀ Cancer ਦੇ ਤਿੰਨ ਤਰ੍ਹਾਂ ਦੇ ਮੂਲਤः ਇਲਾਜ ਹੁੰਦੇ ਆ, ਆਪਾਂ ਮੰਨੀਏ ਤਾਂ ਵੀ ਇੱਕ ਆਪਰੇਸ਼ਨ ਹੈਗੇ, ਇੱਕ ਕੀਮੋ ਹੈਗੇ, ਇੱਕ ਸੇਕੇ ਹੈਗੇ।
ਜੀ।
ਕਿਹੜਾ ਇਲਾਜ ਲੱਗਣਾ ਹੈ, ਕਿਹੜਾ ਨਹੀਂ ਲੱਗਣਾ, ਇਹ ਸਾਰਾ ਇਸ ਗੱਲ ਤੇ ਡਿਪੈਂਡ ਕਰਦਾ ਵੀ ਕਿਹੜੀ ਸਟੇਜ ਦਾ ਟਿਊਮਰ ਔਰ ਕਿਹੜੀ ਥਾਂ ਦਾ ਟਿਊਮਰ ਹੈ।
ਸਟੇਜ ਸਟੇਜ ਕਿਹੜੀ ਹੈ, ਸਟੇਜ ਕਿਹੜੀ ਹੈ ਜੀ?
ਜੀ ਜੀ ਤੇ ਹਰ Cancer ਵਿੱਚ ਐ ਨਹੀਂ ਹੈ ਵੀ ਹਰ Cancer 'ਚ ਕੀਮੋ। ਜਿਵੇਂ ਕਿਡਨੀ Cancer ਹੈ, ਜੇ ਉਹ ਫੈਲਿਆ ਹੋਇਆ ਨਹੀਂ ਹੈ ਔਰ ਆਪਾਂ ਆਪਰੇਸ਼ਨ ਵਧੀਆ ਕਰਤਾ, ਤਾਂ ਉਹਦੇ ਬਾਅਦ ਕਿਸੇ ਹੋਰ ਚੀਜ਼ ਦੀ ਲੋੜ ਹੀ ਨਹੀਂ, ਫਿਰ ਕੀਮੋ ਲੱਗਦੀ ਨਹੀਂ।
ਹਾਂਜੀ। ਜੀ।
ਜੀ।
ਤੇ ਅ, Doctor ਸਾਹਿਬ, ਜਿੱਦਾਂ ਹੁਣ ਅੱਜ ਕੱਲ੍ਹ ਕਾਰਡ ਵਗੈਰਾ ਚੱਲਦੇ, ਕਾਰਡ ਦੇ ਵਿੱਚ ਇਲਾਜ ਹੁੰਦਾ, ਉਹ ਆਪਣੇ ਕੋਲੇ ਸੁਵਿਧਾ?
ਜੀ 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 ਹਾਂ ਹਾਂ ਆਪਣੇ ਕੋਲ ਹਜੇ ਇਸ ਵੇਲੇ ਕੀਮੋ ਤੇ ਸੇਕੇ ਸਾਰੇ ਕਾਰਡ ਦੀ ਅਵੇਲੇਬ ਸੁਵਿਧਾ ਉਪਲਬਧ ਹੈਗੀ ਹੈ ਤੇ ਜਲਦੀ ਸਰਜਰੀ ਦੇ ਕਾਰਡ ਵੀ ਸਟਾਰਟ ਹੋ ਜਾਣਗੇ।
ਠੀਕ ਹੈ ਜੀ। ਠੀਕ, ਉਹ ਤੁਸੀਂ ਅਪਲਾਈ ਕੀਤਾ, ਜਲਦੀ ਸਰਜਰੀ ਵੀ ਕਾਰਡ ਦੇ ਵਿੱਚ ਸਟਾਰਟ ਹੋ ਜੂਗੀ।
ਜੀ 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 ਉਹ ਜਲਦੀ ਸਟਾਰਟ। ਜੀ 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 ਬਿਲਕੁਲ।
ਠੀਕ ਹੈ ਜੀ, ਪਾਵਰ ਹਾਊਸ ਰੋਡ 'ਤੇ ਜੀ।
ਹਾਂ, ਅ, ਹਸਪਤਾਲ ਜਿਹੜਾ ਹੈ ਉਹ ਪਾਵਰ ਹਾਊਸ ਰੋਡ ਤੇ ਚਾਰ ਨੰਬਰ ਗਲੀ ਦੇ ਕਾਰਨਰ ਤੇ ਸ਼੍ਰੀ ਬਾਲਾਜੀ Cancer and Multi Speciality Hospital.
ਠੀਕ ਹੈ ਜੀ।
ਜੀ।
ਅ, ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ, ਜਿੱਥੇ ਜ਼ਿਆਦਾ ਗਿਣਤੀ ਦੇ ਵਿੱਚ ਕਾਰਾਂ ਜਿਹੀਆਂ ਖੜ੍ਹੀਆਂ ਹੁੰਦੀਆਂ, ਉਸ ਜਗ੍ਹਾ ਦੇ ਉੱਤੇ ਇਹ ਅ, ਜਿਹੜਾ ਹਸਪੀਟਲ ਸਾਹਮਣੇ ਦੇਖੋਗੇ ਬਾਲਾ ਜੀ ਅ, ਹੈਗਾ। ਅਤੇ ਆਹ ਨੰਬਰ ਚੱਲੀ ਜਾਂਦਾ, ਕਿਸੇ ਨੇ ਜੇ ਕੋਈ ਸੰਪਰਕ ਕਰਨਾ, ਕੋਈ ਨੰਬਰ ਲਵਾਉਣਾ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਪੁੱਛਣੀ ਹੈ, ਤੁਸੀਂ ਪੁੱਛ ਸਕਦੇ ਹੋ। ਦੂਸਰੀ ਗੱਲ, ਅ, Doctor ਸਾਹਿਬ ਨੂੰ ਪਿਛਲੇ ਮੈਂ ਦਸ ਸਾਲਾਂ ਤੋਂ ਜਾਣਦਾ। ਮੈਂ ਬਠਿੰਡੇ ਦੇ ਵਿੱਚ ਕਈ ਹਸਪੀਟਲਾਂ ਦੇ ਵਿੱਚ ਵੱਖ ਵੱਖ ਤਰ੍ਹਾਂ ਦੀਆਂ ਇਹਨਾਂ ਨੇ ਸਰਜਰੀਆਂ ਕੀਤੀ, ਜਿਹੜੀਆਂ ਕਾਫੀ ਹੱਦ ਤੱਕ ਕਾਮਯਾਬ ਵੀ ਹੋਈਆਂ, ਅਤੇ ਕੇਅਰ ਇਹ ਮਰੀਜ਼ ਦੀ ਬਹੁਤ ਜ਼ਿਆਦਾ ਕਰਦੇ। ਜਿੰਨਾ ਚਿਰ ਇਹਨਾਂ ਨੂੰ ਪੂਰੀ ਤਸੱਲੀ ਨਾ ਹੋਵੇ, ਉਨਾ ਚਿਰ ਮਰੀਜ਼ ਨੂੰ ਇਹ ਭੇਜਦੇ ਨਹੀਂ। ਇਹ ਗੱਲ ਦੀ ਗਰੰਟੀ ਅਸੀਂ ਆਪ ਖੁਦ ਲੈਂਦੇ ਹਾਂ, ਕਿਉਂਕਿ ਅਸੀਂ ਵੀ ਇਸ ਲਾਈਨ ਦੇ ਵਿੱਚ ਕੰਮ ਕਰਿਆ। Doctor ਸਾਹਿਬ, ਹੋਰ ਕੁਛ ਕਹਿਣਾ ਚਾਹੋਗੇ?
ਬਸ ਜੀ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਵੀ ਮਰੀਜ਼ ਨੂੰ ਜਾਂ ਕਿਸੇ ਵੀ ਬੰਦੇ ਨੂੰ Cancer ਬਾਰੇ 'ਚ ਕੋਈ ਵੀ ਜਾਣਕਾਰੀ ਜਾਂ ਮਦਦ ਚਾਹੀਦੀ, ਅਸੀਂ ਚੌਵੀ ਘੰਟੇ ਹੈਗੇ ਹਾਂ। ਕੋਈ ਪੇਸ਼ੈਂਟ ਗਰੀਬ ਹੈ, ਪੇਮੈਂਟ ਦਾ ਪ੍ਰੋਬਲਮ ਹੈ, ਅਸੀਂ ਉਹਦੇ ਵਿੱਚ ਵੀ ਪੂਰੀ ਪੂਰੀ ਮਦਦ ਕਰਾਂਗੇ।
ਅੱਛਾ, ਜੇ ਕੋਈ ਪੂਅਰ ਪੇਸ਼ੈਂਟ ਆ ਤਾਂ ਘੱਟ ਖਰਚੇ 'ਤੇ?
ਸਾਡੀ ਤਰਫੋਂ ਪੂਰੀ ਪੂਰੀ ਮਦਦ ਰਹੂਗੀ, ਜਿੰਨਾ ਅਸੀਂ ਕਰ ਸਕਦੇ ਹਾਂ ਉਹ ਪੂਰਾ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, thank you ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ।